ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਪੰਜਾਬੀ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ ਵਾ, ਸਾਡਾ ਚੈਨਲ Rana Sandhu yaar punjabi ਸਾਡਾ YouTube channel ਆ, ਤੇ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ ਤੇ ਦੱਸੋ ਵੀ ਕਿਹੜਾ ਟੌਪਿਕ ਤੁਹਾਨੂੰ ਬੈਸਟ ਤੇ ਵਧੀਆ ਲੱਗਾ, ਤੁਸੀਂ ਕਮੈਂਟ 'ਚ ਦੱਸ ਸਕਦੇ ਜੀ। ਅੱਜ ਆਪਣਾ ਮੁੱਦਾ ਦਾਸ ਤੁਹਾਡਾ ਛੋਟਾ ਵੀਰ ਪੀ ਬੀ ਅਠੱਤੀ ਗੋਪੀ ਮਾਝੇ ਵਾਲਾ ਨੌ ਲੱਖੀ ਪੱਟੀ ਤੋਂ ਬਿਲੋਂਗ ਕਰਦਾ ਹੈ, ਤੇ ਆਪਾਂ ਵੱਖ-ਵੱਖ ਟੌਪਿਕਾਂ, ਵਿਸ਼ਿਆਂ, ਮੁੱਦਿਆਂ ਬਾਰੇ ਗੱਲਬਾਤ, ਚਰਚਾ, ਡਿਬੇਟ ਕੰਟੀਨਿਊ ਡੇਲੀ ਕੋਈ ਪੋਸਟ ਪਾਉਂਦੇ ਰਹਿੰਦੇ ਆ। ਅੱਜ ਆਪਣਾ ਮੁੱਦਾ ਵੀ ਜਿਹੜਾ ਹੁਣ ਹੜ੍ਹ ਆਏ ਸੀ ਆਪਣੇ, ਲਾ ਲਓ ਸਾਹਿਬ ਜਿਹੜਾ ਹਰੀਕੇ ਵਾਲਾ ਬੰਨ੍ਹ ਆ, ਜਿੱਦਾਂ ਘੱਗਰ ਹੋ ਗਿਆ, ਬਿਆਸ ਹੋ ਗਿਆ, ਘੜੁੰਮ ਹੋ ਗਿਆ, ਫਿਰੋਜ਼ਪੁਰ ਹੋ ਗਿਆ, ਅਜਨਾਲੇ ਵਾਲੀ ਸਾਈਡ, ਡੇਰਾ ਬਾਬਾ ਨਾਨਕ ਵਾਲੀ ਸਾਈਡ ਬਹੁਤ ਵੱਡੀ ਪਾਣੀ ਦੀ ਆਫਤ ਆਈ, ਹੜ੍ਹ ਹੀ ਆ ਗਏ ਜਿਹਨੂੰ ਆਂਦੇ ਵੀ ਇੱਕ ਲੱਖ ਕਿੱਲਾ ਦੇ ਏਕੜ ਖਰਾਬ ਹੋ ਗਿਆ, ਮਤਲਬ ਮੱਝਾਂ, ਗਾਵਾਂ, ਸਾਰਾ ਕੁਛ ਪ੍ਰੋਬਲਮ, ਕਿਉਂਕਿ ਪਾਕਿਸਤਾਨ ਨੂੰ ਮੱਝਾਂ ਰੁੜ ਕੇ ਚਲ ਗਈ।
ਘੜੁੰਮਾਂ ਵਾਲਾ ਫੇਰ ਆ ਗਿਆ ਦੋਹਰੀ ਵਾਰੀ।
ਉੱਧਰ ਦੀ ਸਰਕਾਰ ਨੇ ਕਿਹਾ ਵੀ ਮੱਝਾਂ ਕੱਢ ਕੇ ਉਹਨਾਂ ਦੀ ਸੈਟਿੰਗ ਕਰਕੇ ਤੇ ਮੱਝਾਂ ਪੰਜਾਬ ਭੇਜਣੀਆਂ, ਪੰਜਾਬ ਇੰਡੀਆ ਭੇਜਣੀਆਂ। ਉਹ ਬਹੁਤ ਵੱਡੀ ਆਪਣੀ ਪਾਕਿਸਤਾਨ ਸਰਕਾਰ ਨੇ ਬਹੁਤ ਵੱਡੀ ਆਪਣੀ ਫਰਿਆਦ ਸੁਣੀ ਆ। ਹੁਣ ਅੱਜ ਆਪਾਂ ਇਹ ਗੱਲ ਕਰਨੀ ਵੀ ਹੜ੍ਹਾਂ ਬਾਰੇ, ਜਿਨ੍ਹਾਂ ਜਿਨ੍ਹਾਂ ਨੇ ਰਾਸ਼ੀ ਕੋਈ ਪੈਸਾ ਭੇਜਿਆ ਵਾ ਜਾਂ ਫੀਡ ਚੋਕਰ ਆ, ਸੈਲੀਬ੍ਰਿਟੀ ਕਲਾਕਾਰਾਂ ਨੇ, ਕੋਈ ਐਮ ਐਲ ਏ, ਕੋਈ ਐਮ ਪੀ ਨੇ, ਇਹਦੇ ਬਾਰੇ ਆਪਾਂ ਗੱਲ ਕਰਨੀ ਵੀ ਕੀ ਕੀ ਸਾਰਿਆਂ ਨੇ ਮਦਦ ਕੀਤੀ, ਇਹਦੇ ਬਾਰੇ ਆਪਾਂ ਅੱਜ ਇੱਕ ਟੌਪਿਕ ਬੰਨਾ। ਸਭ ਤੋਂ ਪਹਿਲਾਂ ਤੇ ਸਾਡੇ ਪੀ ਐਮ ਨਰਿੰਦਰ ਮੋਦੀ, ਦਮੋਦਰ ਦਾਸ ਨਰਿੰਦਰ ਮੋਦੀ ਸਾਹਿਬ ਨੇ ਪੰਦਰਾਂ ਸੌ ਸੋਲਾਂ ਸੌ ਕਰੋੜ ਦਾ ਪੈਕੇਜ ਦਿੱਤਾ ਜਿਹੜਾ ਪੰਜਾਬ ਸਰਕਾਰ ਨੂੰ, ਉਹਨਾਂ ਦਾ ਧੰਨਵਾਦ ਕਰਦੇ। ਚਲੋ ਕੁਛ ਤੇ ਆਇਆ, ਉੱਦਾਂ ਵੀਹ ਹਜ਼ਾਰ ਕਰੋੜ ਦਾ ਨੁਕਸਾਨ ਹੋਇਆ, ਚਲੋ ਪੰਦਰਾਂ ਸੋਲਾਂ ਸੌ ਕਰੋੜ ਹੀ ਬਹੁਤ ਵਧੀਆ ਵੱਡਾ ਵੱਡੀ ਗੱਲ ਆ। ਉਹ ਤੋਂ ਬਾਅਦ ਆਪਣੀ ਜਿਹੜੀ ਆਪਣੀ ਸੀ ਐਮ ਰੇਖਾ ਗੁਪਤਾ ਜਿਹੜੀ ਦਿੱਲੀ ਦੀ ਬਣੀ ਆ ਆਮ ਪਾਰਟੀ ਦੀ, ਤੇ ਉਹਨਾਂ ਵੀ ਪੰਜ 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 ਕਰੋੜ ਦਾ ਪੰਜ ਕਰੋੜ ਦਾ ਚੈੱਕ ਦਿੱਤਾ ਵੀ ਦਿੱਲੀ ਸਰਕਾਰ ਨੇ ਵੀ ਮਦਦ ਕਰਨ ਦੇ ਪੰਜਾਬ। ਉਹ ਤੋਂ ਬਾਅਦ ਆਪਣੇ ਹਰਿਆਣੇ ਦੇ ਸੀ ਐਮ ਨਾਇਬ ਸਿੰਘ ਸੈਣੀ, ਉਹਨਾਂ ਨੇ ਪੰਜ ਕਰੋੜ ਦਾ ਚੈੱਕ ਦਿੱਤਾ ਵੀ ਨਾਲ ਹੁਣ ਖੜਨ ਦਾ ਪੰਜਾਬ ਦੇ। ਵੇਖੋ ਜੇ ਕੋਈ ਉੱਤਰਾਖੰਡ, ਹਿਮਾਚਲ ਉੱਧਰਲੀ ਸਾਈਡ ਆਉਂਦੀ ਮੁਸੀਬਤ, ਅਫਗਾਨਿਸਤਾਨ, ਤਾਲੀਬਾਨ ਆਉਂਦੀ ਆ, ਆਪਣੇ ਪੰਜਾਬੀ ਵੀਰ ਉੱਧਰ ਜਾਂਦੇ ਆ, ਉੱਧਰ ਪਾਣੀ ਲੈ ਕੇ ਜਾਂਦੇ ਆ, ਰਾ ਰਾਸ਼ੀ, ਖਾਣ ਪੀਣ ਦਾ ਸਮਾਨ।
ਹੂੰ ਸਾਰੇ ਥਾਈਂ ਖੜਦੇ ਆ।
ਹੁਣ ਖਾਲਸਾ ਏਡ ਵਾਲੇ ਰਵੀ ਸਿੰਘ ਉਹ ਵੱਡੀ ਡੋਨੇਟ ਕਰਦੇ, ਹੁਣ ਉਹਨਾਂ ਵੀ ਹੈਲਪ ਕਰਨੀ ਵੀ ਜਿਨ੍ਹਾਂ ਦੇ ਗਾਰ ਰੇਤਾ ਆ ਗਈ, ਪੈਲੀਆਂ ਸਾਫ਼ ਕਰਨੇ, ਟਰੈਕਟਰ ਟਰਾਲੀਆਂ, ਤੇ ਇਸ ਬਾਰੇ ਆਪਾਂ ਅੱਜ ਗੱਲ ਕਰਨੀ ਆ।
ਪੈਲੀਆਂ ਸਾਫ਼ ਕਰਾਈ ਭਜਾਈ ਕਣਕ ਦੀ,
ਉਸ ਤੋਂ ਬਾਅਦ ਆਪਾਂ ਨੇ ਲਾਲਜੀਤ ਸਿੰਘ ਭੁੱਲਰ, ਮਾਝੇ ਦੀ ਸ਼ਾਨ, ਐਮ ਐਲ ਏ ਪੱਟੀ ਹਲਕਾ ਇੰਚਾਰਜ, ਉਹ ਵੀ ਵੱਡੇ ਪੱਧਰ ਤੇ ਡੀਜ਼ਲ ਦੀ, ਟਰੈਕਟਰ ਟਰਾਲੀਆਂ ਵੱਡੇ ਪੱਧਰ ਤੇ ਸੇਵਾ ਕਰ ਰਹੇ ਨੇ। ਐਮ ਪੀ ਸਰਵਨ ਸਿੰਘ ਧੁੰਨ ਖੇਮ ਕਰਨ ਵਾਲੇ ਵੱਡੇ ਪੱਧਰ ਤੇ ਸੇਵਾ ਚੱਲ ਰਹੀ ਆ।
ਸਾਰਿਆਂ ਨੂੰ ਕਰਨੀ ਚਾਹੀਦੀ ਹੈ।
ਉਸ ਤੋਂ ਬਾਅਦ ਚੰਨੀ ਸਾਹਿਬ, ਬਾਦਲ ਸਾਹਿਬ, ਵੇਖੋ ਹੁਣ ਅਸੀਂ ਉੱਥੇ ਸਭਰਾ ਬੰਨ੍ਹ ਤੇ ਗਏ ਆ ਵੀ ਵੀਰ ਮੇਰੇ ਨਾਲ ਹੀ ਘੜੁੰਮਾਂ ਵਾਲੇ ਜਿਹੜੇ
ਸੁਖਬੀਰ ਬਾਦਲ ਸਾਹਿਬ ਆਏ, ਬਾਬਿਆਂ ਨੂੰ ਦੇ ਕੇ ਤਿੰਨ ਚਾਰ ਲੱਖ ਰੁਪਈਆ ਵੀ ਮਦਦ ਕੀਤੀ ਇਹਨਾਂ ਵੀ ਪੈਲੀ ਪੱਧਰਾਈ ਦੀ ਲਾ ਲਓ ਤੁਸੀਂ, ਕੋਈ ਵੀ ਲਾ ਲਓ, ਟਰੈਕਟਰਾਂ ਦੀ, ਡੀਜ਼ਲ ਦੀ ਸਰਵ ਸੇਵਾ ਸਾਰੀ ਕੀਤੀ ਆ ਜਿੰਨੀ ਜੋਗੇ ਹੈਗੇ ਉਹ ਬਹੁਤ ਜ਼ਿਆਦਾ ਕੀਤਾ ਉਹਨਾਂ।
ਕੀਤੀ। ਇਹਦੇ ਵਿੱਚ ਸੰਪਰਦਾਵਾਂ ਬਾਬਾ ਬਿਧੀ ਚੰਦ ਸਿੰਘ ਸੁਰ ਸਿੰਘ ਵਾਲੇ ਵੱਡੇ ਪੱਧਰ ਤੇ ਉਦੋਂ ਤੋਂ ਹੀ ਤੀਹ ਚਾਲੀ ਦਿਨ ਹੋ ਗਿਆ ਲੰਗਰ ਦੀ ਚੌਵੀ ਘੰਟੇ, ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲੇ, ਬਾਬਾ ਹਾਕਮ ਸਿੰਘ ਸੰਪਰਦਾਇ ਸਰਹਾਲੀ ਸਾਹਿਬ ਵਾਲੇ, ਬਾਬਾ ਤਾਰਾ ਸਿੰਘ, ਬਾਬਾ ਘੋਲੇ, ਸਾਰੇ ਸੰਪਰਦਾਵਾਂ ਸੇਵਾ ਕਰ ਰਹੇ, ਲੰਗਰ ਪਾਣੀ ਅਟੁੱਟ ਚੌਵੀ ਘੰਟੇ।
ਬਾਬੇ ਸਰਹਾਲੀ ਸਾਹਿਬ ਆਏ ਸੁੱਖਾ ਸੋਂ
ਕਿਉਂਕਿ ਦਾਸ ਤੇ ਵੇਖ ਕੇ ਆ ਲਾਈਵ, ਜਿਹੜੀ ਚੀਜ਼ ਆਪਾਂ ਲਾਈਵ ਵੇਖੀ ਹੈ ਨਾ, ਉਹਦੇ ਬਾਰੇ ਆਪਾਂ ਗੱਲਬਾਤ ਚਰਚਾ ਕਰ ਸਕਦੇ ਹਾਂ।
ਉਸ ਤੋਂ ਬਾਅਦ ਜਿਹੜੇ ਆਪਣੇ ਕਬੱਡੀ ਪਲੇਅਰ, ਜਿਹੜੇ ਵੱਡੇ ਵੱਡੇ ਕਬੱਡੀ ਕੱਪ ਹੁੰਦੇ ਦੋ ਤਿੰਨ ਪੰਜ ਕਰੋੜ ਦੇ ਵੱਡੇ ਵੱਡੇ ਕਬੱਡੀ ਕੱਪ ਮਾਲਵੇ ਵਿੱਚ, ਉਹਨਾਂ ਕੈਂਸਲ ਕਰਤੇ ਕਬੱਡੀ ਕੱਪ। ਉਹਨਾਂ ਕਿਹਾ ਵੀ ਜਿੰਨੀ ਮਾਇਆ ਰਾਸ਼ੀ ਸਾਰੀ ਅਸੀਂ ਹੜ੍ਹ ਪੀੜਤਾਂ ਨੂੰ ਦੇਵਾਂਗੇ, ਕਿਸੇ ਦਾ ਕਮਰਾ ਢਹਿ ਗਿਆ, ਕਿਸੇ ਦੀ ਮੱਝ ਮਰ ਗਈ, ਕਿਸੇ ਦੀ ਗਾਂ, ਇਹ ਸਾਰਾ ਡੋਨੇਟ ਕਰ ਦੇਣਾ ਹੈ।
ਸਾਰੀ ਉਹਦੇ ਮਦਦ ਕਰਾਂਗੇ।
ਤੇ ਉਸ ਤੋਂ ਬਾਅਦ ਆਪਣੇ ਜਿਹੜੇ ਢਾਡੀ ਕਵੀਸ਼ਰੀ ਇਹ ਵੱਡੇ ਪੱਧਰ ਤੇ ਮਦਦ ਕਰ ਰਹੇ ਨੇ, ਬਾ ਆਪਣੇ ਗੁਰਪ੍ਰਤਾਪ ਸਿੰਘ ਜੀ ਪਦਮ ਨੰਬਰ ਵਨ ਢਾਡੀ ਜਥਾ ਵਾ, ਉਹ ਆਪਣਾ ਖਾਪੜ ਖੇੜੀ ਵਾਲਾ ਦੋ ਲੱਖ ਰੁਪਏ ਦੇ ਉਹਨਾਂ ਗ੍ਰੰਥੀ ਸਿੰਘਾਂ ਦਾ ਜਿਹੜਾ ਜਿਹੜਾ ਘਰ ਢਹਿ ਗਿਆ ਉਹਦੇ ਦੋ ਲੱਖ ਰੁਪਈਆ ਦਿੱਤਾ।
ਉਹ ਵੀ
ਇੱਦਾਂ ਬੀਬੀ ਦਲੇਰ ਕੌਰ ਖਾਲਸਾ ਉਹਨਾਂ ਲੱਖ ਰੁਪਈਆ ਕੱਲ੍ਹ ਦਿੱਤਾ। ਐਡੇ ਵੱਡੇ ਪੱਧਰ 'ਤੇ ਸਾਰੇ ਸੇਵਾ ਕਰ ਰਹੇ ਨੇ। ਸੰਪਰਦਾਵਾਂ ਕਬੱਡੀ ਪਲੇਅਰ ਹੋ ਗਿਆ ਨਾ, ਕੋਈ ਨਹੀਂ ਪਿੱਛੇ। ਐਸ ਜੀ ਪੀ ਸੀ ਵੇਖ ਲਓ, ਮੇਰੇ ਹਿਸਾਬ ਨਾਲ ਬਾਬਾ ਰਾਮਦੇਵ ਚੈੱਕ ਦੇ ਕੇ ਗਿਆ ਇੱਕ ਕਰੋੜ ਰੁਪਈਏ ਦਾ, ਕੱਲ੍ਹ ਪਰਸੋਂ ਚੈੱਕ ਦੇ ਕੇ ਗਿਆ
ਚੱਲੀਏ ਨੂੰ।
ਹੂੰ
ਇੱਕ ਕਰੋੜ ਰੁਪਈਏ ਦੇ ਹੜ੍ਹ ਪੀੜਤਾਂ ਦੀ ਸਮੱਗਰੀ ਲਈ। ਵੇਖੋ ਹਨਾ, ਹਿੰਦੂ ਧਰਮ ਸਾਰੇ ਮੁਸਲਮਾਨ ਦੀ ਵੀ ਉੱਧਰੋਂ ਅਜਮੇਰ ਉੱਧਰ ਗੰਗਾ ਨਗਰ ਵੱਲੋਂ ਸਮਾਨ ਆਉਂਦਾ ਹਨਾ, ਸਾਰੇ ਸਾਥ ਦੇਣ ਦਾ ਪੰਜਾਬ ਦਾ। ਉਹਨਾਂ ਨੂੰ ਪਤਾ ਵੀ ਜੇ ਸਾਡੀ ਬਾਹਰ ਕੋਈ ਮੁਸ਼ਕਿਲ ਆਉਂਦੀ ਤਾਂ ਪੰਜਾਬ ਸਾਡਾ ਸਾਥ ਦਿੰਦਾ। ਹੁਣ ਇਸ ਟਾਈਮ 'ਤੇ ਔਖ ਔਖੇ ਟਾਈਮ 'ਤੇ ਚਲੋ ਮੰਨਦੇ ਬੰਦਾ ਗੁਆਂਢੀ ਰਿਸ਼ਤੇਦਾਰ ਨਹੀਂ ਕੰਮ, ਗੁਆਂਢੀ ਜ਼ਿਆਦਾ ਕੰਮ ਆਉਂਦੇ। ਇਸ ਕਰਕੇ ਜਿਹੜੇ ਗੁਆਂਢੀ ਆ ਲਾਗੇ ਛਾਗੇ ਜਿਹੜੇ ਸ਼ਹਿਰ ਪੈਂਦੇ ਪੰਜਾਬ ਨੂੰ ਜਾਂ ਆਪਣੇ ਮੋਹਾਲੀ ਨੂੰ, ਚੰਡੀਗੜ੍ਹ ਨੂੰ, ਉਹ ਵੱਧ ਤੋਂ ਵੱਧ ਸੇਵਾ ਕਰ ਰਹੇ ਨੇ। ਉਸ ਤੋਂ ਬਾਅਦ ਆਈਏ ਆਪਾਂ ਮਨਕੀਰਤ ਔਲਖ, ਵੇਖੋ ਕਿੱਦਾਂ ਵੰਡਣ ਦਿਆ, ਜਿੱਦਾਂ ਸੌ ਟਰੈਕਟਰ ਉਹ ਰਾਮ ਸਿੰਘ ਰਾਣਾ ਗਿਆਰਾਂ ਸੌ ਟਰੈਕਟਰ ਵੰਡਣਾ ਉਹਨੇ।
ਟਰੈਕਟਰਾਂ ਦੀ ਸੇਵਾ।
ਵੇਖੋ ਸੌ ਟਰੈਕਟਰ ਦਸ ਦਸ ਕਰਕੇ ਉਹ ਟਰੈਕਟਰ ਵੰਡੀ ਜਾਂਦਾ ਮਨਕੀਰਤ ਔਲਖ। ਤੇ ਇੱਕ ਟਰੱਕ ਇੱਕ ਟਰੈਕਟਰ ਵੇਖੋ ਕਿੰਨੇ ਦਾ, ਪੰਦਰਾਂ ਵੀਹ ਲੱਖ ਦਾ ਮਹਿੰਦਰਾ ਵਾਲਾ ਪ੍ਰੀਤ ਦਸ ਲੱਖ ਦਾ ਟਰੈਕਟਰ ਆ।
ਕੁੜੀਆ ਦਸ ਲੱਖ ਦਾ ਟਰੈਕਟਰ ਆ, ਦਸ ਦਾ।
ਵੇਖੋ ਸੌ ਟਰੈਕਟਰ, ਪੰਜ ਸੌ ਟਰੈਕ ਪੰਜ ਸੌ ਟਰੈਕਟਰ ਤੇ ਯੁਵਰਾਜ ਸਿੰਘ ਨੇ ਦੇਣਾ ਵਾ, ਗਿਆਰਾਂ ਸੌ ਟਰੈਕਟਰ ਰਾਮ ਸਿੰਘ ਦਾ ਗੋਲਡਨ ਹਾਰਟ ਆ।
ਸਾਰੇ ਵੰਡ ਵੱਟ ਕੇ ਦੇਈ ਜਾਂਦੇ ਜੇ ਜੋ ਕਿ
ਚਾਹ ਚੱਲੀਏ ਜਰਾ, ਕੰਮ ਮੱਥਾ ਟੇਕਣਾ, ਚੱਲੀਏ
ਵੱਡੇ ਪੱਧਰ ਤੇ ਸਾਰੇ
ਪਾਣੀ
ਨਾ, ਚੱਲੀਏ।
ਸੇਵਾ ਕਰ ਰਹੇ ਨੇ ਹਨਾ। ਇਸ ਕਰਕੇ ਬੇਨਤੀ ਆ ਵੀ ਮਨਕੀਰਤ ਔਲਖ, ਦਿਲਜੀਤ ਦੋਸਾਂਝ, ਕਰਨ ਔਜਲਾ ਹਨਾ, ਕੋਈ ਪੰਜ ਕਰੋੜ, ਕੋਈ ਚਾਰ ਕਰੋੜ, ਕੋਈ ਦੋ ਕਰੋੜ ਵੱਡੇ ਪੱਧਰ ਤੇ ਸੇਵਾ ਕਰ ਰਹੇ ਨੇ।
ਪਾਣੀ ਫੋੜ
ਬੜਾ ਚੰਗਾ ਲੱਗਦਾ ਯਾਰ ਵੀ ਜਦੋਂ ਸੇਵਾ ਕਰਦੇ, ਕਿਉਂਕਿ ਕਲਾਕਾਰ ਬਾਂਹ ਫੜਦੇ, ਲੋਕੀ ਕਲਾਕਾਰਾਂ ਨੂੰ ਮਾੜਾ ਕਹਿੰਦੇ ਸੀ। ਇਹ ਬਾਰੇ ਵੱਡੇ ਪੱਧਰ ਤੇ ਸੇਵਾ ਚੱਲ ਰਹੀ ਆ। ਤੇ ਵੇਖੋ ਐਸ ਜੀ ਪੀ ਸੀ ਹੋ ਗਈ ਹਨਾ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਹਰਿਆਣਾ ਹੋ ਗਈ, ਵੱਡੇ ਪੱਧਰ ਤੇ ਸੇਵਾ ਕਰਦੀਆਂ ਨੇ,
ਸਾਰਾ ਹੀ ਹੋ ਗਏ।
ਮੈਂ ਮੈਨੂੰ ਮੱਥਾ ਟੇਕਣ ਨੂੰ ਪੈਸੇ ਦੇ, ਮੈਂ ਜਾ ਮੈਂ ਜਾ ਥੋੜਾ ਮੱਥਾ ਟੇਕਣ ਦੇ।
ਵੱਡੇ ਪੱਧਰ ਤੇ ਸੇਵਾ ਕਰ ਰਹੀਆਂ ਨੇ
ਆਹ ਦਸ ਰੁਪਈਏ ਲੈ, ਆਹ ਲੈ ਦਸ
ਮੈਨੂੰ ਦਸ ਵੀਹ ਰੁਪਏ ਦੇ, ਮੈਂ ਜਾ।
ਤੇ ਬੜੀ
ਰੁਪਈਏ ਲੈ ਜਾ, ਮੇਰੇ
ਹਾਂ
ਵੱਡੇ ਪੱਧਰ ਤੇ ਸੇਵਾ ਕਰ ਰਹੀਆਂ ਨੇ।
ਵੀ ਟੇਕਦੀ ਨਾਲ।
ਆ ਜਾ ਕੇ ਮੈਂ ਟੇਕਾਂ ਜਾ ਕੇ ਮੈਂ।
ਤੇ ਇਸ ਬਾਰੇ ਢਾਡੀ ਕਵੀਸ਼ਰੀ ਕਥਾ ਕੀਰਤਨ ਵਾਲੇ ਵੀ
ਮੈਂ ਪਤਾ ਨਹੀਂ ਜਾਣਾ ਕਿ ਨਹੀਂ, ਤੂੰ ਟੇਕਦੀ ਨਾਲ ਫੜ,
ਆਹ ਮੈਂ ਜਾ ਕੇ ਵੇਖਾਂ ਜਾ ਕੇ ਥੋੜਾ ਜਾ।
ਵੱਡੇ ਪੱਧਰ ਤੇ ਸੇਵਾ ਕਰ ਰਹੇ ਨੇ ਤੇ ਬਹੁਤ ਵੱਡਾ ਸਹਿਯੋਗ ਹੈ ਤੇ ਬੜਾ ਚੰਗਾ ਲੱਗਦਾ ਵਾ ਆਪਣੇ ਸਾਰੇ ਆਪਣੇ ਨਾਲ ਖੜਨ ਦੇ ਨੇ ਹਨਾ।
ਟੇਕਦੀ ਚੰਗਾ।
ਤੇ ਵੇਖੋ ਮਨਕੀਰਤ ਔਲਖ ਤੇ ਪੈਸੇ ਐਂ ਵੰਡਣ ਦਾ ਜਿੱਦਾਂ ਦੋ ਲੱਖ ਪੰਜਾਹ ਹਜ਼ਾਰ ਮੀਂਹ, ਜਿੱਦਾਂ ਆਪਾਂ ਵਿਆਹ ਸ਼ਾਦੀ ਨੇ ਪੈਸਾ ਸੁੱਟਦੇ ਕੋਈ ਪੰਜ ਲੱਖ ਸੱਤ ਲੱਖ, ਉਹਨਾਂ ਬੈਗ ਭਰੇ ਆ, ਬੈਗ ਭਰੇ ਮਨਕੀਰਤ ਘੱਟੋ ਘੱਟ ਮੇਰੇ ਹਿਸਾਬ ਨਾਲ ਨੇ ਵੀਹ ਪੱਚੀ ਕਰੋੜ ਰੁਪਈਆ ਦਾ ਵੰਡ ਹੀ ਦਿੱਤਾ ਨਾ ਕੋਈ ਅਜਨਾਲੇ ਵਾਲੀ ਸਾਈਡ ਉਹਨੂੰ।
ਜਿੱਦਾਂ ਮੀਂਹ ਵਰਾਈ ਦਾ ਪੈਸਾ ਖੁੱਲਾ ਭਰਾਈ ਜਾਂਦਾ ਟਰੈਕਟਰਾਂ ਦਾ ਵੀ, ਉਹ ਸਾਰਾ ਵਿਕਾਸ ਉਸ ਤਰ੍ਹਾਂ ਇਹ ਹੁੰਦਾ ਭੈਣ ਭਰਾ ਦਾ ਕਿਸੇ ਦਾ।
ਉਹ ਉਹ ਆਂਦਾ
ਪੱਚੀ ਤੀਹ ਕਰੋੜ ਵੰਡਤਾ ਟਰੈਕਟਰ ਸਣੇ ਵੱਖਰੇ।
ਉਹ ਲੰਮੇ, ਉਹ ਆਂਦਾ ਆਂਦਾ ਮੈਨੂੰ ਦੁਆਵਾਂ ਮਿਲਦੀਆਂ ਜਦੋਂ ਕੋਈ ਬੇਬੇ ਬਾਪੂ ਦਿੰਦਾ, ਤੇਰੀ ਲੰਮੀ ਉਮਰ ਹੋਵੇ, ਤੈਨੂੰ ਚੜ੍ਹਦੀ ਕਲਾ, ਆਂਦਾ ਇਹ ਚੀਜ਼ਾਂ ਮਾਇਨੇ ਰੱਖਦੀਆਂ ਦੁਆਵਾਂ ਹੀ।
ਹਾਂ, ਦਵਾਵਾਂ ਹੀ ਉਹਨੂੰ ਲਈ ਫਿਰਦੀਆਂ।
ਕਈ ਜਾਂਦੇ ਨੇ ਰਾਜਨੀਤੀ ਚ ਆਉਣਾ, ਯਾਰ ਜਿੱਤੋਂ ਮਹਾਰਾਜ ਨੇ ਦਿੱਤਾ ਉਹਨੂੰ ਵੰਡੋ।
ਉਹਨੂੰ ਕਾਹਦੀ ਰਾਜਨੀਤੀ?
ਹਾਂ, ਹੁਣ ਲੰਮੇ ਲੰਮਾ ਵੀ ਮੇਰੇ ਨਾਲ ਜਾਂਦਾ ਰਿਹਾ ਵਾ, ਲੰਮਾ ਭਰਾ ਮੇਰਾ ਵੀ।
ਅਸੀਂ ਉੱਥੇ ਜਾਂਦੇ ਰਹੇ ਬੰਨ ਤੇ,
ਆਹੋ, ਸਾਨੂੰ ਤਾਂ ਪਤਾ ਉੱਥੇ ਕਿਹੜੇ ਕਿਹੜੇ ਬਾਦਲ ਵੀ ਆਇਆ। ਹੁਣ ਵੇਖੋ ਪਾਰਟੀਆਂ ਦੇ ਉੱਪਰ ਉੱਠ ਕੇ ਸੇਵਾ ਕਰੋ, ਕੋਈ ਆਮ ਆਦਮੀ ਆ, ਬੀਜੇਪੀ ਆ, ਕੋਈ ਵੇਖੋ ਮੋਦੀ ਸਾਹਿਬ ਵੀ ਆਏ ਆ, ਪੰਦਰਾਂ ਸੌ ਕਰੋੜ ਰੁਪਏ ਪੈਕੇਜ, ਚਲੋ ਦੇ ਕੇ ਥੋੜ੍ਹਾ ਹੀ ਦੇ ਕੇ ਦੇ ਕੇ ਤੇ ਗਏ ਨਾ।
ਸਾਰੇ ਹੀ ਆਏ ਮੰਤਰੀ, ਕੋਈ ਨਾ ਕੋਈ ਦਿੱਤਾ ਹੀ ਉਹਨਾਂ ਯਾਰ।
ਹਾਂ, ਤੇ ਆਪਣੇ ਜਿਹੜੇ ਸੀ ਐਮ ਭਗਵੰਤ ਮਾਨ ਨੇ ਆਂਦੇ ਆ ਵੀ ਇੱਕੀ ਹਜ਼ਾਰ ਰੁਪਈਆ ਕਿੱਲੇ ਨੂੰ ਮਿਲੂਗਾ ਮੁਆਵਜ਼ਾ, ਨੋਟੀਫਿਕੇਸ਼ਨ।
ਮੁਆਵਜ਼ਾ ਹੁਣ ਵੇਖੋ ਦਿੰਦੇ ਕਿ ਨਹੀਂ।
ਮੈਂ ਕਹਿੰਦਾ ਵੀ ਸਰਕਾਰ ਨੂੰ ਜਿਹੜਾ ਆਪਣੇ ਆ ਮੱਝਾਂ ਗਾਵਾਂ ਦੇ ਪੈਰ ਖਰਾਬ ਹੋ ਗਏ ਆ, ਜਿਹੜੇ ਪਾਣੀ ਪੂਣੀ ਵੀ ਇਹਨਾਂ ਦੀ ਕੋਈ ਵੈਟਰਨਰੀ ਕੋਈ ਡਾਕਟਰ ਦੀ ਟੀਮ ਆਉਣੀ ਚਾਹੀਦੀ, ਇਹਨਾਂ ਦਾ ਜ਼ਿਆਦਾ ਸੋਚਣਾ ਚਾਹੀਦਾ, ਕਿਉਂਕਿ ਆਪਾਂ ਦੁੱਧ ਪੀਣਾ, ਲੱਸੀ, ਘਿਓ, ਦੁੱਧ, ਮੱਖਣ, ਇਹ ਸਾਰਾ ਦੁੱਧ ਚੋਂ ਨਿਕਲਦਾ। ਤੇ ਮੱਝਾਂ ਗਾਵਾਂ ਦੇ ਪੈਰ ਖਰਾਬ ਹੋ ਗਏ ਨੇ, ਚਲੋ ਬੰਦੇ ਬੰਦਾ ਖਾ ਰੋਟੀ ਖਾ ਲੂ ਕਿਤੋਂ। ਇਸ ਕਰਕੇ ਟੀਮਾਂ ਬਣਾਉਣ, ਸਰਕਾਰਾਂ ਨੂੰ ਬੇਨਤੀ ਆ ਵੀ ਕਿਉਂਕਿ ਸਾਲ ਰਹਿ ਗਿਆ ਦੋ ਹਜ਼ਾਰ ਸਤਾਈ 'ਚ ਇਲੈਕਸ਼ਨ ਆ, ਇਹੋ ਚੀਜ਼ਾਂ ਮਹਾਰਾਜ ਨੇ ਚਲੋ ਜੋ ਭਾਣਾ ਵਰਤ ਗਿਆ ਵਰਤ ਗਿਆ। ਇਸ ਬਾਰੇ ਇਹ ਆ ਵੀ ਜਿਹੜਾ ਔਖੇ ਟਾਈਮ ਖੜ੍ਹ ਗਿਆ ਉਹ ਦੋ ਹਜ਼ਾਰ ਸਤਾਈ 'ਚ ਆ ਜਾਊਗਾ, ਭਾਵੇਂ ਆਮ ਪਾਰਟੀ ਆਉਣਾ ਵੇਲੋ ਐਮ ਐਲ ਏ ਐਮ ਪੀ ਆਉਣਾ। ਆਹ ਦੂਜਾ ਅੰਮ੍ਰਿਤਪਾਲ ਦੇ ਵੇਲੇ ਉਹਨਾਂ ਬਾਪੂ ਨੇ ਵੀ ਐਮ ਪੀ ਬਣਿਆ, ਉਹਨੇ ਵੇਲੋਂ ਵੱਡੇ ਪੱਧਰ ਸੇਵਾ ਕੀਤੀ।
ਹਾਂ,
ਅਸੀਂ ਤਾਂ ਆ ਵੇਖਿਆ ਰਾਸ਼ਨ ਦੇ ਗਏ। ਕਿਸਾਨ ਜਥੇਬੰਦੀਆਂ ਵੱਡੇ ਪੱਧਰ 'ਤੇ ਸੇਵਾ ਕੀਤੀ, ਡਕੌਂਦਾ ਹੋ ਗਈ, ਰਾਜੇ ਵਾਲੇ ਹੋ ਗਏ, ਆਪਣੇ ਕੋਟ ਬੁੱਢੇ ਵਾਲੇ, ਇਹਨਾਂ ਵੱਡੇ ਪੱਧਰ 'ਤੇ ਲੰਗਰ ਲਾਏ ਸੀ, ਚਾਹ ਪਕੌੜੇ।
ਸਾਰੇ ਕੀਤੀ
ਲੰਮੇ ਥੋੜ੍ਹਾ ਵੀ ਦੱਸ ਯਾਰ ਕਿਹੜੀ ਕੀ ਆਪਾਂ ਵੇਖ ਕੇ ਆਏ ਉੱਥੇ ਸਭਰਾ ਦੇ।
ਸਾਰਾ ਕੁਝ ਹੀ, ਲੰਗਰ ਲਾ ਲਓ, ਚਾਹ ਪਾਣੀ ਦਾ ਲੰਗਰ ਲਾ ਲਓ, ਹੋਰ ਵੀ ਕਿਸੇ ਚੀਜ਼ ਦਾ ਡੀਜ਼ਲ ਦੀ ਸਰਵਿਸ ਲਾ ਲਓ, ਸਾਰਾ ਕੁਝ ਲਾ ਲਓ, ਸਾਰਾ ਕੁਝ ਹੀ ਉਪਲਬਧ ਸੀ ਉੱਥੇ ਜੀ। ਬਾਬਿਆਂ ਦਾ ਵੀ ਸੰਯੋਗ ਲਾ ਲਓ, ਸਾਰਿਆਂ ਦਾ ਸਾਂਝਾ ਸੰਯੋਗ ਦਿੱਤਾ ਗਿਆ ਉੱਥੇ, ਸੇਵਾ ਨਿਭਾਈ ਗਈ ਆ। ਮਹੀਨਾ ਇੱਕ ਸੇਵਾ ਚੱਲੀ ਪੂਰੀ ਬੰਨ ਤੇ, ਬੰਨ ਦੀ ਪਕਾਈ ਵਾਸਤੇ, ਮਿੱਟੀ ਵਾਸਤੇ, ਕੋਈ ਰੇਤਾ ਵਾਸਤੇ, ਟਰਾਲੀਆਂ, ਕੋਈ ਕਦੋਂ ਪਿੰਡੋਂ ਆ ਗਿਆ, ਕੋਈ ਕਦੋਂ ਆ ਗਿਆ, ਸੇਵਾ ਤੁਰੀ ਆਈ ਆ ਜੀ। ਬੰਨ ਦੀ ਮਜ਼ਬੂਤੀ ਵਾਸਤੇ ਚੱਲੀ ਗਿਆ ਕੰਮ।
ਐਸ ਜੀ ਪੀ ਸੀ ਵੀ ਦਸ ਹਜ਼ਾਰ ਦਾ ਦਸ ਹਜ਼ਾਰ ਲੀਟਰ, ਵੀਹ ਹਜ਼ਾਰ ਲੀਟਰ, ਕੋਈ ਕਹਿੰਦਾ ਮੈਂ ਇੰਨੀ ਡੀਜ਼ਲ ਦੀ ਸੇਵਾ ਕਰੂੰ, ਕੋਈ ਕਹਿੰਦਾ ਇੰਨੇ ਪੈਟਰੋਲ ਦੀ ਸੇਵਾ ਕਰੂੰ।
ਡੀਜ਼ਲ
ਟਰੈਕਟਰ ਟਰਾਲੀਆਂ ਦਾ ਸਮਝ ਲਓ ਜੇ ਪਾਣੀ ਦਾ ਹੜ੍ਹ ਹੈ ਤੇ ਸੰਗਤਾਂ ਦਾ ਵੀ ਹੜ੍ਹ ਆ ਗਿਆ ਸੀ ਉੱਥੇ।
ਸੰਗਤਾਂ ਦਾ ਵੀ ਹੜ ਵਰ ਗਿਆ ਜੀ ਮੀਂਹਾਂ ਨੂੰ, ਉਦਾਂ ਹੀ ਸਭ ਕੁਝ
ਸੰਗਤਾਂ ਦਾ ਵੀ ਹੜ੍ਹ ਕਿੱਧਰ, ਲੰਗਰ ਪਾਣੀ ਜੂ ਠੰਡੇ ਵੀ ਮੁਸ਼ਕਲ ਨਾ ਆਵੇ। ਆਪਣੀਆਂ ਬੇਬੇ ਭੈਣਾਂ ਨਿੱਕੇ ਨਿੱਕੇ ਬੱਚੇ ਚੌਂ ਚੌਂ ਪੰਜਾਂ ਪੰਜਾਂ ਸਾਲਾਂ ਦੇ ਬੋਰੇ ਚੁੱਕਣ ਦਾ।
ਸਾਰਿਆਂ ਸੇਵਾ ਕੀਤੀ।
ਵੇਖੋ ਆਂਦੇ ਪੰਜਾਬ ਸਾਰਾ ਬਾਹਰ ਚਲ ਗਿਆ ਨਾ, ਜਦੋਂ ਮੁਸੀਬਤ ਆਉਂਦੀ ਤੇ ਸਮਝ ਲਓ ਪੰਜਾਬ ਸਾਰਾ ਵਾਪਸ ਆ ਗਿਆ, ਹਨਾ। ਇਹ ਕਈ ਜਾਂਦੇ ਨਾ ਪੰਜਾਬ ਬਾਹਰ ਤੁਰਿਆ ਜਾਂਦਾ ਵਾ ਨਸ਼ੇ ਜਾਂ, ਉਦੋਂ ਪਤਾ ਲੱਗਦਾ ਜਦੋਂ ਮੁਸੀਬਤ ਆਉਂਦੀ ਹੈ। ਕਈ ਚਲੋ ਆਹ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ, ਕੋਈ ਬੰਦਾ ਗਲਤ ਸੁਸਾਇਟੀ 'ਚ ਪੈ ਵੀ ਜਾਂਦਾ ਪਰ ਵਾਪਸ ਵੀ ਆ ਜਾਂਦਾ।
ਹਾਂ,
ਸਰਕਾਰਾਂ ਨੂੰ ਵੀ ਬੇਨਤੀ ਆ ਵੀ ਨਸ਼ਾ ਛੁਡਾਊ ਕੇਂਦਰ 'ਚ ਵੱਧ ਤੋਂ ਵੱਧ ਵਧੀਆ ਵਧੀਆ ਮੈਡੀਸਿਨ, ਵਧੀਆ ਫੈਸਿਲਿਟੀ ਕਰੋ, ਜਿਹੜੇ ਪੰਜਾਬ ਸਰਕਾਰ ਦੇ ਹਾਲਾਤ ਕੋਈ ਨਸ਼ਿਆਂ ਨੂੰ ਕੋਈ ਬਾਹਰ ਨੂੰ ਤੁਰਿਆ ਜਾਂਦਾ ਵਾ। ਇਸ ਕਰਕੇ ਬੇਨਤੀ ਹੈ ਵੀ ਚੰਗਾ ਚੰਗੇ ਕੰਮ ਕਰੋ ਚੰਗੇ। ਹੁਣ ਲੰਮਾ ਵੀਰ ਵੇਖੋ ਟਰਾਂਸਪੋਰਟ ਇਹਦੀ ਹਨਾ ਕਿੱਡਾ ਵਧੀਆ ਕੰਮ ਕਰਦਾ ਹੈ, ਆਪਣੇ ਬੇਬੇ ਬਾਪੂ ਨਾਲ ਨਾ ਨਾਲ ਰਹਿੰਦਾ ਵਾ ਚੌਵੀ ਘੰਟੇ।
ਚੰਗਾ ਫਲ ਪਾਓ। ਹਾਂ,
ਇਹਨੂੰ ਇਹ ਆ ਵੀ ਚੱਲ ਟਰਾਂਸਪੋਰਟ 'ਚ ਵਧੀਆ ਵਾ।
ਟਰਾਂਸਪੋਰਟ ਦਾ ਵਧੀਆ ਕੰਮ ਚੱਲੀ ਜਾਂਦਾ।
ਇਹਦੇ ਵੀ ਦੁੱਖ ਸੁਣਾਂਗੇ, ਟਰਾਂਸਪੋਰਟ ਦੇ ਵੀ ਇਹਦੀ ਵੀ ਜਾਣਕਾਰੀ ਆਪਾਂ ਵੱਡੇ ਪੱਧਰ 'ਤੇ ਲਵਾਂਗੇ। ਪਰ ਹੁਣ ਕਲਾਕਾਰਾਂ ਨੇ ਵੇਖੋ ਬਾਂਹ ਵੱਡੀ ਸੈਲੀਬ੍ਰਿਟੀਆਂ ਨੇ ਹਨਾ, ਐਸ ਜੀ ਪੀ ਸੀ ਨੇ, ਹਰਿਆਣਾ ਗੁਰਦੁਆਰਾ ਸਿੱਖ ਪ੍ਰਬੰਧਕ ਕਮੇਟੀ ਨੇ, ਹਨਾ, ਢਾਡੀ ਕਵੀਸ਼ਰੀ ਕਬੱਡੀ ਕੱਪ, ਸਾਰੇ ਸਹਿਯੋਗ ਦੇ ਰਹੇ ਵੱਡੇ ਪੱਧਰ ਤੇ, ਰਾਸ਼ੀ ਦੇ ਰਹੇ ਨੇ, ਹਾਂ, ਹੜ੍ਹ ਪੀੜਤਾਂ ਨੂੰ ਦੇ ਰਹੇ।
ਸਾਰਿਆਂ ਸਹਿਯੋਗ ਦਿੱਤਾ ਜੀ, ਰਲਮਾ ਮਿਲਮਾ ਹੀ ਸਾਰਾ ਕੁਝ ਹੀ। ਪੀੜਤਾਂ ਨੂੰ
ਹੁਣ ਵੇਖੋ ਗਿੱਪੀ ਗਰੇਵਾਲ ਮੱਝਾਂ ਗਾਵਾਂ ਦੇ ਰਿਹਾ, ਸਿੱਪੀ ਗਿੱਲ ਦੇ ਰਿਹਾ ਵਾ, ਆਪਣੇ ਜਿਹੜੇ ਭੱਲੇ ਹੋਣੀ, ਜਿਹੜੇ ਪੰਜਾਬੀ ਨੂੰ ਢਿੱਲੋਂ ਹੋਣੀ, ਗਿੱਪੀ ਗਰੇ, ਸਾਰੇ ਵੱਡੇ ਪ
ਸਾਰੇ ਕਲਾਕਾਰਾਂ ਸਹਿਯੋਗ ਦਿੱਤਾ ਪੰਜਾਬ ਦਾ ਵੀ ਪੰਜਾਬ ਕਾ ਡਾਊਨ ਨਾ ਹੋਵੇ।
ਹਾਂ, ਕੰਵਰ ਗਰੇਵਾਲ ਹੋ ਗਏ, ਹਨਾ, ਆਪਣੇ ਕਰਨ ਔਜਲਾ ਵੇਖੋ, ਮਨਕੀਰਤ ਔਲਖ, ਹਨਾ, ਕਿੰਨੇ ਵੱਡੇ ਪੱਧਰ 'ਤੇ ਸੇਵਾ ਕਰ ਰਿਹਾ। ਕੋਈ ਨੂੰ ਦਸ ਹਜ਼ਾਰ, ਕਿਸੇ ਨੂੰ ਦੋ ਲੱਖ ਰੁਪਈਆ, ਪੰਜ ਲੱਖ ਰੁਪਈਆ, ਕਿਸੇ ਨੂੰ ਹੜ੍ਹ ਪੀੜਤਾਂ ਦੀ ਸੇਵਾ ਕਰ ਰਹੇ ਨੇ। ਹੁਣ ਚਲੋ ਇਸ ਨੂੰ ਤਿੰਨ ਚਾਰ ਪੰਜ ਸਾਲ ਬੰਦਾ ਆਂਦੇ ਨਾ ਪੰਜਾਬ ਪਿੱਛੇ ਚੱਲ ਗਿਆ। ਹੁਣ ਵੇਖੋ ਲੋਕਾਂ ਦੇ ਸੌ ਸੌ ਡੇਢ ਸੌ ਡੇਢ ਸੌ ਕਿੱਲਾ ਤੇ ਗਾਰਾ ਰੇਤਾ ਆ ਗਈ, ਹਨਾ। ਉਹ ਵਿਚਾਰਾ ਬੰਦਾ ਕੀ ਕਰੂ? ਉੱਧਰੋਂ ਵਾਢੀ ਦਾ ਸੀਜ਼ਨ ਆ ਗਿਆ ਹੁਣ, ਉਹ ਪੰਜਾਂ ਸੱਤਾਂ ਸਾਲਾਂ ਨੂੰ ਵਾਢੀ ਦਾ ਸੀਜ਼ਨ ਆ ਜਾਣਾ।
ਝੋਨੇ ਦਾ ਸੀਜ਼ਨ ਚੱਲਣ ਦਿਆ ਤੇ ਵਾਢੀ ਦਾ ਪਕਾਈ।
ਤੇ ਵੇਖੋ ਇਸ ਕਰਕੇ ਵੱਡੇ ਪੱਧਰ ਤੇ ਪ੍ਰੋਬਲਮ ਆਈ, ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ। ਸਰਕਾਰਾਂ ਮੰਨਦੇ ਆ ਵੀ ਇਹਨਾਂ ਬਾਂਹ ਲੇਟ ਫੜੀ ਸੈਂਟਰ ਸਰਕਾਰ ਨੇ, ਪੰਜਾਬ ਸਰਕਾਰ ਨੇ ਵੀ, ਬਾਬਿਆਂ ਨੇ ਵੇਖੋ ਪੰਜ ਸੌ ਕਰੋੜ ਰੁਪਈਏ ਦਾ ਮੇਰੇ ਹਿਸਾਬ ਨਾਲ ਬਾਬਾ ਸੁੱਖਾ ਸਿੰਘ ਉਹਨਾਂ ਨੇ ਕਿਹਾ ਵੀ ਵੱਡੇ ਪੱਧਰ ਤੇ ਅਸੀਂ ਲਾਵਾਂ, ਪੰਜ ਸੌ ਕਰੋੜ ਰੁਪਈਆ ਬੜਾ ਹੁੰਦਾ, ਉਹਨਾਂ ਕਿਹਾ।
ਸਰਕਾਰਾਂ ਨੂੰ ਸਹਿਯੋਗ ਤਾਂ ਕਰਨੀ ਚਾਹੀਦੀ ਹੈ।
ਇੱਦਾਂ ਹੀ ਸਾਰੇ ਜਥੇਬੰਦੀਆਂ, ਜੋ ਕਿਸਾਨ ਜਥੇਬੰਦੀਆਂ, ਸਾਰੇ ਰਲ ਮਿਲ ਕੇ ਇੱਕ ਨਾਲ ਮੋਢੇ ਨਾਲ ਮੋਢਾ ਲਾ ਕੇ ਵੱਡੇ ਪੱਧਰ 'ਤੇ ਸੇਵਾ ਕੀਤੀ ਆ। ਚਲੋ ਹੁਣ ਮਹਾਰਾਜ ਦੀ ਕਿਰਪਾ ਨਾਲ ਵ- ਵਧੀਆ ਹੋ ਗਿਆ। ਹੁਣ ਇਹ ਆ ਵੀ ਪਾਣੀ ਸੁੱਕ ਗਿਆ ਵਾ ਤੇ ਜਿਹੜੀ ਰੇਤਾ ਗਾਰ ਆਈ ਆ, ਉਹ ਵੀ ਵੱਡੇ ਪੱਧਰ ਤੇ ਡੀਜ਼ਲ ਦੀ ਜਿਹੜੀ ਸਰਕਾਰ ਨੂੰ ਵੀ ਚਾਹੀਦਾ ਵੀ ਡੀਜ਼ਲ ਵੱਧ ਤੋਂ ਵੱਧ ਜਾਂ ਸਸਤਾ ਕਰ ਦਿਓ,
ਹੱਥ ਗਿਆ ਉਪਰਾਲਾ ਡੀਜ਼ਲ ਦਾ ਸੇਵਾ ਦਾ ਹੁਣ ਲੱਗਣਾ ਮਿੱਟੀ ਪ- ਪਧਰਾਈ ਕਰਨ ਤੇ ਟਰੈਕਟਰ ਟਰਾਲੀਆਂ।
ਤਾਂ ਜਾਂ ਸਸਤਾ ਕਰ ਦਿਓ, ਨੱਬੇ ਪਚਾਨਵੇਂ ਰੁਪਈਏ ਹੋਇਆ, ਤੇ ਜਾਂ ਡੀਜ਼ਲ ਸਸਤਾ ਕਰ ਦਿਓ, ਤੇ ਜਾਂ ਜਿਹਦੀ ਪੈਲੀ ਦੋ ਤਿੰਨ ਕਿੱਲੇ ਪੰਜ ਕਿੱਲੇ ਉਹਨੂੰ ਥੋੜ੍ਹਾ ਰਿਆਇਤ, ਕੋਈ ਚਾਲੀ ਪੰਜਾਹ ਰੁਪਈਏ ਲੀਟਰ ਡੀਲਰ ਡੀਜ਼ਲ ਹੋ ਜਾਏ ਜਾਂ ਪੈਟਰੋਲ ਹੋ ਜਾਏ, ਵੀ ਉਹਨੂੰ ਥੋੜ੍ਹਾ ਟਾਈਮ ਮਿਲੇ।
ਹਾਂ, ਡੀਜ਼ਲ ਸਸਤਾ ਕਰ ਦੇਣ। ਹੂੰ
ਜਾਂ ਸਰਕਾਰ ਇਹੋ ਜਿਹੀ ਕਹੇ ਵੀ ਚਲੋ ਪੈਟਰੋਲ ਪੰਪਾਂ ਨੂੰ ਫ੍ਰੀ ਦਸ ਦਸ ਵੀਹ ਵੀਹ ਲੀਟਰ, ਜਿੰਨਾ ਪੰਜਾਹ ਪੰਜਾਹ ਲੀਟਰ, ਜਿੰਨੀ ਕਿਸੇ ਦੀ ਪੈਲੀ ਆ, ਜੇ ਕਿਸੇ ਦੀ ਦੋ ਕਿੱਲੇ ਪੰਜ ਕਿੱਲੇ ਉਹਨੂੰ ਉਸ ਹਿਸਾਬ ਨਾਲ ਤੇਲ ਲੈਸ ਕਰ ਦਿਓ, ਤੇ ਜਿਹਦੀ ਸੌ ਡੇਢ ਸੌ ਕਿੱਲਾ ਉਹਦੀ ਉਸ ਹਿਸਾਬ ਨਾਲ, ਕਿਉਂਕਿ ਸੈਟਿੰਗ ਤਾਂ ਕਰਨੀ ਆ ਨਾ।
ਹੂੰ
ਜਿਹੜਾ ਨੁਕਸਾਨ ਹੋਇਆ ਵੱਡੇ ਪੱਧਰ 'ਤੇ ਹੋ ਗਿਆ ਨੁਕਸਾਨ, ਕਿਉਂਕਿ ਅਸੀਂ ਵੀ ਜ਼ਿਮੀਂਦਾਰ ਆ, ਵੀ ਭਰਾ ਜ਼ਿਮੀਂਦਾਰ, ਮੈਂ ਵੀ ਜ਼ਿਮੀਂਦਾਰ, ਸਾਨੂੰ ਤਾਂ ਪਤਾ ਨਾ ਵੀ ਸੱਪਾਂ ਦੇ ਸਿਰੀਆਂ ਮਿੱਧ ਕੇ ਵੱਡੇ ਪੱਧਰ 'ਤੇ ਛੇ ਮਹੀਨੇ ਵੇਖੀ ਦੀ ਫਸਲ, ਫਿਰ ਮੂੰਹ ਵੇਖੀਦਾ, ਫਿਰ ਆੜ੍ਹਤੀਏ ਥੋੜ੍ਹਾ ਪਰੇਸ਼ਾਨ ਕਰਦੇ ਆ, ਫਿਰ ਮੰਡੀਆਂ 'ਚ ਮੱਛਰ ਆਉਂਦਾ, ਹਨਾ, ਕਿੰਨਾ ਮਿਹਨਤ ਕਰਨੀ ਪੈਂਦੀ ਹੈ।
ਹਾਂ, ਸਾਡੀ ਝੋਨੇ ਦਾ ਮੰਡੀਆਂ 'ਚ ਸਭ ਕੁਝ ਆਉਂਦਾ, ਬਹੁਤ ਮਿਹਨਤ।
ਦੱਸੋ ਵੀਰ ਜੀ, ਮੰਡੀਆਂ 'ਚ ਕੀ ਮੁਸ਼ਕਲ ਆਉਂਦੀ, ਦੱਸੋ ਝੋਨਾ ਕਣਕ ਜਦੋਂ ਖਰੀਦ।
ਮੰਡੀਆਂ 'ਚ ਝੋਨੇ ਦੀ ਵੀ ਆਉਂਦੀ ਆ, ਲੇਬਰ ਵਾਸਤੇ ਪੱਖਾ ਲਾ ਲਓ ਤੁਸੀਂ, ਕੋਈ ਲਾ ਲਓ ਵੀ ਮੱਛਰ ਰਾਖੀ ਕਰਨ ਨੂੰ ਲਾ ਲਓ, ਬੋਰੀਆਂ ਦੀ ਭਰਾਈ ਲਾ ਲਓ, ਵਾਹਵਾ ਮੁਸ਼ਕਿਲਾਂ ਆਉਂਦੀਆਂ, ਚਾਰ ਪੰਜ ਮੁਸ਼ਕਿਲਾਂ ਆਉਂਦੀਆਂ ਵਾ, ਬਹਿਣਾ ਪੈਂਦਾ ਵਾ, ਆਂਦੇ ਗਿੱਲਾ ਲਾਏ ਤੁਸੀਂ ਸੁੱਕਾ ਲਾਏ। ਸਰਕਾਰਾਂ ਨੂੰ ਚਾਹੀਦਾ ਵੀ ਉਸੇ ਵੇਲੇ ਇੱਕ ਦਿਨ ਵੀ ਅਗਲੇ ਦਿਨ ਹੀ ਬਹਾ ਕੇ ਤੇ ਘਲਾ ਦਿੱਤਾ ਜਾਵੇ ਘਰ ਨੂੰ ਵੇਚ ਕੇ ਝੋਨਾ।
ਹਾਂ, ਤੇ ਜਿਹੜੇ ਪੈਸੇ ਆਉਂਦੇ ਆ, ਪੈਸੇ ਆਉਂਦੇ ਕੰਮ ਨੂੰ ਸਿੱਧੇ ਆ ਜਾਂਦੇ ਆ ਆੜ੍ਹਤੀਏ ਜਿੱਦਾਂ।
ਪੱਕਾ ਝੋਨਾ ਬਰਬਾਦ ਕਰਦੀ ਫਸਲ। ਅਕਾਊਂਟ 'ਚ ਸਿੱਧੇ ਵੀ ਦਿੰਦੇ ਆ, ਲੇਟ ਹੀ ਦਿੰਦੇ ਆ ਪੈਸੇ।
ਵੇਖੋ ਕਿੰਨਾ ਬੰਦਾ ਛੇ ਮਹੀਨੇ,
ਹਾਂ, ਸਰਕਾਰਾਂ ਦੀਆਂ ਉੱਤੋਂ ਆਏ ਨਹੀਂ ਆ, ਫਲਾਣ ਢੀਂਗ, ਲੇਟ ਹੀ ਮਿਲਦੇ ਆ।
ਵੇਖੋ ਬੰਦਾ ਛੇ ਮਹੀਨੇ ਖਰਚਾ ਜ਼ਿਆਦਾ, ਸਪਰੇਵਾਂ।
ਖਰਚਾ ਬੜਾ ਹੋ ਜਾਂਦਾ, ਖਰਚ ਬਹੁਤ, ਖਰਚ ਲਾ ਲਈਦਾ ਘਰੋਂ, ਮੁੜ ਕੇ ਖਰਚ ਇਕੱਠਾ ਮੁੜ ਕੇ ਲੇਟ ਹੁੰਦਾ।
ਵਿਆਜ ਵੱਟਾ ਲਾ ਲਓ, ਕੋਈ ਲਾ ਲਓ ਇਸ ਤਰ੍ਹਾਂ ਦਾ।
ਵੇਖੋ ਵੇਖੋ ਸਪਰੇਵਾਂ, ਖਾਦ, ਫੀਡ, ਚੋਕਰ ਕਿੰਨਾ ਕੁ ਮਹਿੰਗਾ।
ਸਪਰੇਆਂ, ਖਾਦ ਜਾਂ ਸਭ ਕੁਝ।
ਆਂਦੇ ਸੱਤਰ ਰੁਪਈਏ ਦੁੱਧ ਲਈ, ਦੁੱਧ ਹੋ ਗਿਆ ਮੱਝ ਦਾ ਸੱਤਰ ਰੁਪਈਏ।
ਸੱਤਰ ਰੁਪਈਏ ਹੋ ਗਿਆ ਲੇਟ।
ਮੈਂ ਕਹਿੰਦਾ ਸੌ ਰੁਪਈਏ ਹੋ ਜੇ, ਪਤਾ ਕਿ ਮਿਹਨਤ ਪਿੱਛੇ ਵੀ ਡੰਗਰ ਨਾਲ ਡੰਗਰ ਬੰਨਣਾ ਪੈਂਦਾ।
ਖਲ ਬਹੁਤ ਮਹਿੰਗੀ ਆ ਜੀ, ਫੀਡ ਸਭ ਕੁਝ ਮਹਿੰਗਾ।
ਫੀਡ, ਚੋਕਰ, ਹੋਰ ਕਿੰਨਾ ਪ੍ਰੋਸੈਸ ਆ ਨਾ, ਮੱਝਾਂ ਗਾਵਾਂ ਨਵਾਓ ਟਾਈਮ ਸਿਰ, ਪੱਠੇ ਲਿਆਓ। ਪਿੱਛੇ ਮਿਹਨਤ ਵੇਖੋ ਕਿਸਾਨ ਵੀਰ ਦੀ ਕਿੰਨੀ ਹੁੰਦੀ ਡੰਗਰਾਂ ਦੇ ਪਿੱਛੇ। ਇਹ ਕਹਿ ਦਿੰਦੇ ਨੇ ਦੋ ਰੁਪਈਏ ਵਧਾ ਦਾ ਦੁੱਧ, ਤਿੰਨ ਰੁਪਈਏ, ਪਿੱਛੇ ਬੈਕ ਸਟੇਜ ਵੇਖੋ ਨਾ ਇਹਨਾਂ ਦੀ ਜ਼ਿਮੀਂਦਾਰਾਂ ਭਰਾਵਾਂ ਦੀ ਕਿੰਨਾ ਨਾ ਉਹਨਾਂ ਨੇ ਆਰਾਮ ਨਾਲ ਕੁੜਤੇ ਚਾਦਰੇ, ਕੁੜਤੇ ਪਜਾਮੇ, ਕਿੰਨਾ ਮਿਹਨਤ, ਪਾਣੀ ਛੱਡਣਾ, ਬੰਬੀ ਛੱਡਣੀ ਆਣਾ, ਉਹ ਕਰਨਾ, ਨੱਕਾ ਮੋੜਨਾ, ਕਿੰਨੀ ਪ੍ਰੋਬਲਮ ਹੁੰਦੀ ਆ।
ਹਾਂ, ਕੁੜਤੇ ਚਾਦਰੇ ਪਾ ਲੈਂਦੇ।
ਕਿਸਾਨ ਵੀਰ ਤੇ ਮਿਹਨਤ ਪਤਾ ਕਿੰਨੀ ਆ। ਛੇ ਮਹੀਨੇ ਬੰਦੇ ਨੇ ਵੇਖਣਾ ਵੀ ਕਦੋਂ ਆਊ ਕੋਈ ਵਿਆਹ ਸ਼ਾਦੀ, ਕੋਈ ਪ੍ਰੋਗਰਾਮ ਕਰਨਾ, ਤੇ ਉਹ ਆੜ੍ਹਤੀ ਤੋਂ ਪੈਸੇ ਵੀ ਫੜਨੇ ਪੈਂਦੇ ਵਿਆਜੀ ਕਈ ਨੂੰ, ਬੜਾ ਪ੍ਰੋਸੈਸ ਲੰਮਾ ਹੈ। ਸਾਨੂੰ ਤਾਂ ਪਤਾ, ਜ਼ਿਮੀਂਦਾਰ ਬੰਦੇ ਨੂੰ ਪਤਾ ਹੁੰਦਾ ਜ਼ਿਮੀਂਦਾਰ ਬੰਦੇ ਦੀ ਕਿੱਦਾਂ ਬਾਂਹ ਫੜਨੀ। ਤੇ ਇਹ ਇਹਨਾਂ ਦੀ ਵੀ ਯੂ- ਜਿਹੜੀ ਟਰਾਂਸਪੋਰਟ, ਉਹ ਵੀ ਪ੍ਰੋਬਲਮ ਵੱਡੀ ਪੱਧਰ ਤੇ ਆ ਰਹੀ ਹੈ।
ਹਾਂ,
ਪੰਜਾਬ ਜਿਹੜੀਆਂ ਪ੍ਰਾਈਵੇਟ ਬੱਸਾਂ, ਸਰਕਾਰੀ ਦਾ ਕਿਰਾਇਆ ਫ੍ਰੀ ਕੀਤਾ,
ਸਰਕਾਰੀ ਦਾ ਕਿਰਾਇਆ ਫ੍ਰੀ, ਆਧਾਰ ਕਾਰਡ ਫ੍ਰੀ ਆ।
ਤੇ ਵੇਖੋ ਕਿੰਨੇ ਹੁਣ ਪਹਿਲਾਂ ਪਰਮਿਟ ਲੈਣ ਲੱਗੇ ਸਰਕਾਰ ਨੂੰ ਪੈਸੇ ਦੇਣੇ ਪੈਂਦੇ ਆ, ਫਿਰ ਇੱਥੇ ਸਵਾਰੀਆਂ ਘੱਟ ਵੱਧ ਚੜ੍ਹਦੀਆਂ, ਸਰਕਾਰੀ ਘੰਟਾ ਦੋ ਦੋ ਘੰਟੇ ਉਹ।
ਹਾਂ, ਬਚਤ ਨਹੀਂ ਜੀ ਹੈਗੀ ਕੋਈ ਵੀ, ਬਚਤ ਨਹੀਂ ਕੋਈ, ਬਚਤ ਬਹੁਤ ਘੱਟ ਗਿਆ।
ਤੁਹਾਡਾ ਹੀ ਵਲੋਗ, ਤੁਹਾਡਾ ਵੀ ਜੀ ਵਲੋਗ ਬਣਾਵਾਂਗੇ ਆਪਾਂ, ਜਿਹੜੀਆਂ ਪ੍ਰਾਈਵੇਟ ਨੂੰ ਪ੍ਰੋਬਲਮਾਂ ਆਉਂਦੀਆਂ ਵਾ।
ਹਾਂਜੀ।
ਅੱਜ ਆਪਣਾ ਮੁੱਦਾ ਵੀ ਹੜ੍ਹ ਪੀੜਤਾਂ ਬਾਰੇ ਆਪਾਂ ਗੱਲਬਾਤ ਕੀਤੀ ਆ ਤੇ ਇਹਦੀ ਚਰਚਾ, ਤੇ ਕੋਈ ਗਲਤ ਸ਼ਲਤ ਮਾਫ ਕੀਤੀ ਜੀ, ਸ਼ਬਦ ਵੱਧ ਘੱਟ ਮਾਫ ਕਰਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਲਾ ਓਏ।
ਕਰਤੀ ਸੇਵ।